ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਅਸੀਂ ਹੋਰ ਗੱਲਬਾਤ ਕਰਨ ਤੋਂ ਪਹਿਲਾਂ ਅੱਜ ਜਿਹੜਾ ਸਾਡੇ ਪੱਤਰਕਾਰ ਵੀਰਾਂ ਦੇ ਨਾਲ, ਦੋ ਪੱਤਰਕਾਰਾਂ ਦਾ ਮੈਨੂੰ ਪਤਾ ਲੱਗਿਆ ਕਿ ਮਿਸਬਿਹੇਵੀਅਰ ਹੋਇਆ, ਕੁੱਟਮਾਰ ਤੀਕਰ ਗੱਲ ਪਹੁੰਚ ਗਈ। ਅਸੀਂ ਸਾਰੇ ਦੋਨੋਂ ਫੋਰਮਾਂ ਔਰ ਦੋਨੋਂ ਫੋਰਮਾਂ ਦੀ ਸਾਰੀ ਲੀਡਰਸ਼ਿਪ, ਅਸੀਂ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਔਰ ਅਸੀਂ ਉਹ ਉਸ ਪਰਿਵਾਰ ਦੇ, ਉਸ ਵੀਰ ਦੇ ਨਾਲ ਆ, ਸਾਰੇ ਪੱਤਰਕਾਰਾਂ ਦੇ ਨਾਲ ਆ। ਅੱਗੇ ਤੋਂ ਸਾਡੀ ਕੋਸ਼ਿਸ਼ ਰਹੇਗੀ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਪੱਤਰਕਾਰ ਦੇ ਨਾਲ ਮਿਸਬਿਹੇਵ ਨਾ ਹੋਵੇ। ਇਹ ਸਾਡਾ ਤੁਹਾਡੇ ਨਾਲ ਅਸੀਂ ਸ਼ੋਰਟੀ ਕਰਨ ਤੱਕ ਵੀ ਲੈ ਕੇ ਜਾਵਾਂਗੇ ਗੱਲ, ਕਿਉਂਕਿ ਸਾਨੂੰ ਪਤਾ ਹੈ, ਠੀਕ ਹੈ, ਸਾਡੀ ਪਬਲਿਕ ਨੂੰ ਨਹੀਂ ਪਤਾ, ਸਾਨੂੰ ਪਤਾ ਸਾਡੀ ਆਵਾਜ਼ ਤੁਸੀਂ ਕਿੱਥੋਂ ਤੱਕ ਪਹੁੰਚਾ ਰਹੇ ਹੋ। ਇਸ ਮੋਰਚੇ ਨੂੰ ਜੋ ਹਾਈਟ ਮੇਰੀ ਪ੍ਰੈਸ ਨੇ ਦਿੱਤੀ ਹੈ, ਉਹ ਉਹ ਕੋਈ ਬੰਦਾ ਹੋਰ ਦੇ ਨਹੀਂ ਸਕਦਾ ਔਰ ਉਹ ਤੁਸੀਂ ਬਹੁਤ ਵੱਡਾ ਵੱਧ ਕੇ ਕੰਮ ਕੀਤਾ ਸਾਰਿਆਂ ਨੇ। ਇਹਦੇ ਲਈ ਮੈਂ ਕਹਿੰਦਾ ਜ਼ਿਆਦਾ ਹੋਰ ਗੱਲਬਾਤ ਕਰਨ ਦੀ ਦੀ ਬਜਾਏ ਮੈਂ ਗੱਲਬਾਤ ਆਪਾਂ ਟੀਚੇ ਵੱਲ ਨੂੰ ਵਧੀਏ। ਸੈਟੀਸਫਾਈ ਹੋ ਸਾਰੇ ਸੌਰੀ ਫੀਲ ਕਰਨ ਦੇ ਉੱਤੇ ਤੁਸੀਂ?
ਅੱਜ ਉਹ ਵੀ ਵੈਨ ਵੀ ਬੰਦ ਕਰਵਾ ਦਿੱਤੀਆਂ ਗਈਆਂ, ਕਹਿੰਦੇ ਉਹ ਵੀ ਵੈਨ ਔਨ ਨਹੀਂ ਕੀਤੇ, ਜੇ ਉਹ ਵੀ ਨਹੀਂ ਚੱਲੇਗੀ ਤਾਂ ਕਿੱਦਾਂ ਲਾਈਵ ਹੋਏਗਾ?
ਮੈਂ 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 ਇਹੀ ਮੈਂ ਕਹਿ ਕੀ ਰਿਹਾ, ਮੈਂ ਇਹ ਕਹਿ ਰਿਹਾ ਕਿ ਜੋ ਤੁਸੀਂ ਕਰ ਰਹੇ ਹੋ ਸੇਵਾ ਮੋਰਚੇ ਦੀ, ਸਾਰਿਆਂ ਨੂੰ ਨਹੀਂ ਪਤਾ। ਇਹਨੂੰ ਮੈਂ ਬੇਨਤੀ ਕਰਾਂ,
ਇੱਕ ਮੁੰਡੇ ਦਾ ਸਿਰ ਪਾੜ ਗਿਆ ਡੱਲੇਵਾਲ ਸਾਹਿਬ, ਕੀ ਲੱਗਦਾ ਕਿ ਮਾਫੀ ਦੇ ਨਾਲ ਸੈਟੀਸਫਾਈ ਹੋ ਜਾਣਗੇ? ਦੋ ਉਹਦੇ ਬੱਚੇ ਆ, ਬਿਲਕੁਲ ਛੋਟਾ।
ਦੇਖੋ, ਮੈਂ ਕਹਿੰਦਾ ਅਸੀਂ ਫਿਰ ਵੀ ਐਗਰੀ ਹਾਂ।
ਸਰ, ਕਰਾਊਡ ਕੰਟਰੋਲ ਕਿਵੇਂ ਕਰੋਗੇ ਜੇ ਜੇ ਇਸ ਤਰੀਕੇ ਨਾਲ ਕੱਲ ਫਿਰ ਦੁਬਾਰਾ ਹੋ ਗਿਆ, ਮਾਫੀ ਮੰਗ ਲਈ?
ਬੰਦਿਆਂ ਨੂੰ ਆਇਡੈਂਟੀਫਾਈ ਕਰੋ ਜੀ।
ਹਾਂ।
ਇਹ ਉੱਥੇ ਸੀ ਉਹ ਜਿਹਨਾਂ ਨੇ ਬਚਾਇਆ।
पे उसको अगर मैं ना वहां पे जाता तो उसको आज वहां पे काट देते तलवारों से।
ਦੇਖੀਏ, ਅਸੀਂ ਦੇਖ- ਤੁਸੀਂ ਗੱਲ ਰੱਖੀ ਹੈ ਨਾ, ਪਹਿਲੀ ਗੱਲ ਦੇ ਵਿੱਚ ਅਸੀਂ ਤੁਹਾਡੇ ਸਾਰੇ ਭਾਈਚਾਰੇ ਤੋਂ ਮਾਫੀ ਮੰਗੀ ਹੈ।
ਹੱਲ ਕੀ ਹੈ ਸਰ?
ਮੈਂ ਇਹੀ ਬੇਨਤੀ
ਬਾਪੂ ਜੀ, ਮਾਫੀ।
ਅਸ਼ੋਰੈਂਸ ਕਿੱਦਾਂ ਕਿ ਸਾਡੇ ਉਹ ਵੀ ਵੈਨ, ਸਾਡੇ ਜਰਨਲਿਸਟ ਉੱਥੇ ਸਾਰੇ ਆਪਾਂ ਸੇਫ ਆ?
ਮੈਂ ਹਾਂ। ਸੇਫ ਹਾਂ।
ਆਪਾਂ ਨਹੀਂ ਕਰਾਂਗੇ।
ਆਪਾਂ ਆਪਾਂ ਕਿਵੇਂ ਕਰੀਏ? ਆਪਾਂ ਨੂੰ ਇਹ ਤਰੀਕਾ ਵਰਤੀਏ। ਮੈਂ ਜਿਹੜੀ ਇੱਕ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਤਾਂ ਆਪਾਂ ਨਿਖੜ ਕੇ ਜੇ ਬਣਾਈਏ ਗੱਲ ਕੋਈ, ਜਿਵੇਂ ਤੁਸੀਂ ਸਾਰੇ ਜਰਨਲਿਸਟ ਹੋ, ਤੁਹਾਡਾ ਸਾਰਿਆਂ ਦਾ ਹਰ ਇੱਕ ਬੰਦੇ ਨੂੰ ਨਹੀਂ ਪਤਾ, ਮੈਂ ਤਾਂ ਤੁਹਾਨੂੰ ਇਕੱਲੇ ਇਕੱਲੇ ਨੂੰ ਜਾਣਦਾ।
ਮਾਈਕ ਹੁੰਦਾ, ਕੈਮਰਾ ਹੁੰਦਾ ਜੀ।
ਨਹੀਂ ਬੇਟੇ, ਮੈਂ ਪਲੀਜ਼ ਮੈਂ ਜਿਹੜੀ ਅਰਜ਼ ਕਰਦਾ, ਅਹ, ਤੁਹਾਡਾ ਸਾਰਿਆਂ ਦਾ ਇੱਕ ਕੋਈ ਇਹ ਜਿਹਾ ਹੋ ਸਕਦਾ, ਜਿਵੇਂ ਕਈ ਮੁੰਡਿਆਂ ਦੇ ਕੋਲੇ ਨਾ ਆਇਡੈਂਟੀ ਆਇਡੈਂਟੀ ਕਾਰਡ ਪਾਇਆ ਹੁੰਦਾ ਹੈ।
ਚਲੋ ਹੱਲ ਦੱਸ ਦਿਓ ਬਾਪੂ।
ਉਹ ਸਾਰਿਆਂ ਕੋਲ ਹੁੰਦੇ ਆ ਜੀ।
ਬੇਟੇ, ਮੈਂ-
ਆਇਡੈਂਟੀ ਕਾਰਡ ਸਾਰਿਆਂ ਕੋਲ ਜੀ, ਪਰ ਚੁਣਦੇ ਨੇ ਬੰਦਿਆਂ ਨੂੰ, ਆਇਡੈਂਟੀਫਾਈ ਕਰਕੇ ਤੋਂ ਚੁਣ ਕੇ ਫਿਰ ਟਾਰਗੇਟ ਕਰਦੇ।
ਚਲੋ ਬਾਹਰ ਜੈਕਟ ਪ੍ਰੈਸ ਵਾਲੀ ਪਾਈ।
ਨਹੀਂ ਨਹੀਂ, ਮੈਂ ਇੱਕ ਬੇਨਤੀ ਕਰਾਂ, ਅਸੀਂ ਅੱਜ ਦੇ ਮੀ ਇਹਦੇ ਤੋਂ ਵੀ ਕਹਾਂਗੇ ਗੱਲ ਇਹ ਕਿ ਜਿੰਨਾ ਮੀਡੀਆ ਹੈ, ਸਾਰਾ ਮੀਡੀਆ ਸਾਡੀ ਗੱਲ ਨੂੰ ਬਹੁਤ ਵਧੀਆ ਕਵਰੇਜ ਦੇ ਰਿਹਾ ਹੈ। ਇੱਕ ਵੀ ਚੈਨਲ ਅੱਜ ਅੱਜ ਤੱਕ ਸਾਡੇ ਇੱਥੋਂ ਵਾਲੇ ਮੋਰਚੇ ਦੇ ਖਿਲਾਫ ਨਹੀਂ ਗਿਆ। ਤਾਂ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਇੱਥੋਂ ਕਿ ਕੋਈ ਵੀ ਆਦਮੀ ਅਜਿਹਾ ਨਾ ਕਰੇ। ਅਜਿਹਾ ਕਰਨ ਵਾਲੇ ਆਦਮੀਆਂ ਦੀ ਅਸੀਂ ਆਇਡੈਂਟੀਫਾਈ ਵੀ ਕਰਾਂਗੇ ਉਹਨਾਂ ਨੂੰ। ਅਸੀਂ ਜਿੰਨੇ ਆਗੂ ਬੈਠੇ ਹਾਂ, ਅਸੀਂ ਜ਼ਿੰਮੇਵਾਰ ਬੰਦੇ ਬੈਠੇ ਹਾਂ। ਹਾਂਜੀ, ਅਸੀਂ ਅਸੀਂ ਜਿੱਥੋਂ ਤੱਕ ਵੀ ਤੁਹਾਨੂੰ ਸੈਟੀਸਫਾਈ ਕਰਨ ਵਾਸਤੇ ਅਸੀਂ ਹਰ ਇੱਕ ਤਰ੍ਹਾਂ ਦਾ ਤੁਹਾਡੇ ਨਾਲ ਕੋਆਪਰੇਟ ਕਰਾਂਗੇ।
ਪੁਲਿਸ ਆਫੀਸ਼ੀਅਲਸ ਨੇ ਕਿਹਾ ਜੀ ਕਿ ਅ, ਤੁਸੀਂ ਕੰਪਲੇਂਟ ਦਿਓ ਆਪਣੇ ਵੱਲੋਂ, ਆਪਾਂ ਐਫ ਆਈ ਆਰ ਕਰਾਂਗੇ ਇਸ ਤੇ।
ਨਹੀਂ, ਮੈਂ ਜਿਹੜੀ ਅਰਜ਼ ਕਰਦਾ ਹਾਂ, ਆਪਾਂ ਇੱਕ ਪਰਿਵਾਰ ਹਾਂ ਯਾਰ, ਮੈਨੂੰ ਲੱਗਦਾ ਐਫ ਆਈ ਆਰ ਕਰਵਾਉਣ ਤੱਕਰ ਆਪਾਂ ਗੱਲ ਨੂੰ ਲੈ ਕੇ ਜਾਣ ਦੀ
ਪਾੜਨਾ ਕੀ ਪਰਿਵਾਰ ਦੇ ਵਿੱਚ ਹੁੰਦਾ ਡੱਲੇਵਾਲ ਸਾਹਿਬ?
ਮੈਂ ਕਹਿੰਦਾ-
ਬਹੁਤ ਸੰਘਰਸ਼
ਹਲੇ ਉਹਨੇ ਜੈਕਟ ਪਾਈ ਹੋਈ ਸੀ ਜੀ, ਪ੍ਰੈਸ ਦੀ ਪ੍ਰੈਸ ਦੀ ਜੈਕਟ ਪਾਈ ਹੋਈ ਸੀਗੀ।
ਲਿਖਿਆ ਹੋਇਆ
ਪ੍ਰੈਸ ਦੀ ਜੈਕਟ ਪਾਈ ਹੋਈ ਸੀ ਉਸ ਮੁੰਡੇ ਨੇ, ਹੈਨਾ? ਔਰ ਉਹ ਹੈਗਾ ਹੈਗਾ ਵੀ ਤੁਸੀਂ ਦੇਖੋ ਕਿ ਕਿੱਦਾਂ ਆਪਾਂ ਕਿੰਨੇ ਹਾਲਾਤਾਂ ਦੇ ਵਿੱਚ ਕੰਮ ਕਰ ਰਹੇ ਹੈਗੇ ਆ।
ਅਸੀਂ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਫੇਰ ਇੱਕ ਬੇਨਤੀ ਕਰਦਾ ਹਾਂ ਕਿ ਯਾਰ ਇੱਕ ਗੱਲ ਇਹ ਨੋਟ ਕਰੋ ਕਿ ਅਸੀਂ ਅਸੀਂ ਜਥੇਬੰਦੀਆਂ ਅਸੀਂ ਤੁਹਾਡੇ ਨਾਲ ਉਹਦਾ ਪਰਿਵਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਉਹਦੇ ਛੋਟੇ ਛੋਟੇ ਬੱਚੇ ਨੇ, ਅਸੀਂ ਸਾਡੀ ਉਹਦੇ ਨਾਲ ਇਕੱਲੀ ਹਮਦਰਦੀ ਨਹੀਂ, ਅਸੀਂ ਹਰ ਤਰ੍ਹਾਂ ਦੀ ਮਦਦ ਵੀ ਕਰਨ ਨੂੰ ਤਿਆਰ ਹਾਂ।
ਡੱਲੇਵਾਲ ਸਾਹਿਬ, ਕੱਲ ਸੁਨੇਹਾ ਆ ਗਿਆ ਕੱਲ।